ਕੀ ਲੱਗਿਆ ਤੁਹਾਨੂੰ ਜਦੋਂ ਉੱਥੇ ਇੰਡੀਆ ਦਾ ਨਾਮ, ਭਾਰਤ ਦਾ ਨਾਮ ਬੋਲੇ, ਪੰਜਗਰਾਈਂ ਕਲਾਂ ਦਾ ਨਾਮ ਬੋਲੇ?
ਸਾਰਿਆਂ ਨਾਲੋਂ ਵੱਧ ਮਾਣ ਮਹਿਸੂਸ ਹੋਇਆ ਜੀ, ਬਹੁਤ ਜ਼ਿਆਦਾ ਖੁਸ਼ੀ।
ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੂੰ ਇਹੋ ਜਿਹੇ ਖਿਡਾਰੀਆਂ ਨੂੰ ਮਤਲਬ ਕਿ ਪਹਿਲ ਦੇ ਆਧਾਰ ਤੇ ਲੈਣਾ ਚਾਹੀਦਾ।
ਸ਼ਾਇਦ ਹੀ ਇਹ ਮਿਸਾਲ ਆਪਾਂ ਨੂੰ ਕਿਤੇ ਮਿਲਦੀ ਹੋਵੇਗੀ, ਤਿੰਨੇ ਸਰਪੰਚ ਹੋਣਗੇ ਤੇ ਤਿੰਨੇ ਇਕੱਠੇ ਖੜੇ ਹੋਣਗੇ।
ਮੈਂ ਇਹਨਾਂ ਦੇ ਮਾਂ-ਬਾਪ ਨੂੰ, ਸਮੁੱਚੀ ਨਗਰ ਪੰਚਾਇਤ ਨੂੰ ਵਧਾਈ ਦਿੰਦਾ।
ਪਤਾ ਹੀ ਆ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਦਾਦੀਆਂ ਨੂੰ ਬੱਚੇ ਸਾਰੇ ਪਿਆਰੇ ਹੁੰਦੇ ਆ।
ਕੋਈ ਸਰਪੰਚ ਹੋਵੇ, ਕੋਈ ਸਰਕਾਰ ਹੋਵੇ, ਅਸੀਂ ਪਿੰਡ ਵਾਸਤੇ ਸਾਰੇ ਇੱਕ ਆ।
ਜਦੋਂ ਵਿਦੇਸ਼ਾਂ ਦੇ ਵਿੱਚ ਉੱਤੇ ਨਾਂ ਲਿਆ ਉਹ ਪੰਜਗਰਾਈਂ ਕਲਾਂ, ਜ਼ਿਲ੍ਹਾ ਫਰੀਦਕੋਟ, ਤੇ ਚਾਅ ਚੱਕਿਆ ਨਹੀਂ ਜਾਂਦਾ।
ਇਹ ਤਿੰਨੋਂ ਬੱਚੇ ਸਾਡੇ ਪਿੰਡ ਦਾ ਪੂਰਾ ਮਾਣ ਆ।
ਦਾਦੀਆਂ ਨੂੰ ਸਾਰੇ ਬੱਚੇ ਪਿਆਰੇ ਹੁੰਦੇ ਆ। ਮੈਂ ਆਪਦੇ ਕਮਰੇ 'ਚ ਮੇਰੇ ਕੋਲ ਹੀ, ਮੈਂ ਇਹਨੂੰ ਪਾਸੇ ਕਦੇ ਜਾਣ ਹੀ ਨਹੀਂ ਦਿੱਤਾਗਾ। ਚੰਗੀ ਸਿੱਖਿਆ ਤਾਂ ਅੱਜ ਆਹ ਪੋਜੀਸ਼ਨ ਕਾਇਮ ਕੀਤੀ ਆ।
ਬੇਟਾ, ਤੁਹਾਨੂੰ ਕੀ ਮਹਿਸੂਸ ਹੋਇਆ? ਆਈ ਦਾਦੀ ਯਾਦ ਫਿਰ ਉਦੋਂ ਜਿਹੜੀ ਬਦਾਮ ਖਵਾਉਂਦੀ ਸੀ?
ਹਾਂਜੀ ਹਾਂਜੀ, ਸਾਰੇ ਯਾਦ ਆਈ ਜੀ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਵਿੱਚ। ਸੋ ਬੀਬੀ ਜੀ, ਜੋ ਬੇਟਾ ਜਿੱਤ ਕੇ ਆਇਆ, ਇਹਦਾ ਸਿਹਰਾ ਤੁਹਾਨੂੰ ਜਾਂਦਾ, ਕਿਉਂ ਤੁਸੀਂ ਦਾਦੀ ਮਾਂ, ਅਕਸਰ ਕਹਿੰਦੇ ਮਾਵਾਂ ਤੱਕ ਝਿੜਕ ਵੀ ਦਿੰਦੀਆਂ, ਕੁੱਟ ਵੀ ਦਿੰਦੀਆਂ, ਦਾਦੀ ਜਿਹੜੀ ਹੁੰਦੀ ਆ, ਦਾਦਾ ਦਾਦੀ ਦਾ ਮੂਲ ਨਾਲ ਵਿਆਜ ਪਿਆਰੇ ਵਾਲੀ ਗੱਲ ਹੁੰਦੀ ਆ। ਤੁਸੀਂ ਜੋ ਪਹਿਲਾਂ ਪ੍ਰਾਪਤੀਆਂ ਕੀਤੀਆਂ, ਨੌਜਵਾਨ ਨੇ ਉਦੋਂ ਹੀ ਬੋਲਿਆ ਸੀ ਮੈਂ ਬਦਾਮ ਤਲੀਆਂ ਤੇ ਖਵਾਉਂਦੀ ਰਹੀ ਹਾਂ। ਕੀ ਪ੍ਰਾਪਤੀ ਰਹੀ ਤੁਹਾਡਾ, ਕਿੰਨਾ ਕੁ ਮਾਣ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਮੈਂ ਅੱਜ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ। ਸਿਹਰਾ ਤਾਂ ਉਸ ਗੁਰੂ ਮਹਾਰਾਜ ਨੂੰ ਜਾਂਦਾ ਤੇ ਸਾਡੇ ਨਗਰ ਦੀਆਂ ਤਿੰਨੇ ਪੰਚਾਇਤਾਂ ਜਿਹੜੇ ਕਿ ਸਮੇਂ-ਸਮੇਂ ਸਿਰ ਬੱਚਿਆਂ ਨੂੰ ਮਤਲਬ ਕਿ ਸੇਧ ਦੇ ਰਹੇ ਆ, ਨਸ਼ਿਆਂ ਵਾਲੇ ਪਾਸਿਓਂ ਰੋਕ ਰਹੇ ਆ। ਤਾਂ ਮੈਂ ਬਹੁਤ ਹੀ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਬੱਚੇ ਨੇ ਵਰਲਡ 'ਚ ਨਾਂ ਕਾਇਮ ਕੀਤਾ, ਤਾਂ ਮਤਲਬ ਕਿ ਇਲਾਕੇ ਦਾ ਨਹੀਂ, ਦੇਸ਼ ਦਾ। ਇੱਕ ਜਿਹੜਾ ਸਰਪੰਚ ਹੁੰਦਾ, ਇੱਕ ਭਲਵਾਨ ਤੇ ਇੱਕ ਕੁਸ਼ਤੀ ਵਾਲਾ, ਉਹ ਕਿਸੇ ਦੇ ਨਹੀਂ ਹੁੰਦੇ। ਜੇ ਮੈਂ ਕਹਾਂ ਇਹ ਮੇਰਾ ਬੱਚਾ, ਮੇਰਾ ਨਹੀਂ, ਇਹ ਸਾਰੇ ਨਗਰ ਦਾ, ਸਾਰੇ ਇਲਾਕੇ ਦਾ, ਸਾਰੇ ਦੇਸ਼ ਦਾ।
ਬੇਟਾ ਹੈਗਾ ਤੀਰਕਰਨ ਸਿੰਘ, ਜੋ ਇਹਨਾਂ ਦੀ ਦਾਦੀ ਮਾਂ ਹੈ ਉਹ ਵੀ ਇਸ ਪਿੰਡ ਦੀ ਸਾਬਕਾ ਸਰਪੰਚ ਆ, ਜੋ ਕਿਸੇ ਜਾਣ ਪਛਾਣ ਤੋਂ ਮੁਹਤਾਜ ਨਹੀਂ ਕਿ ਬੀਬੀ ਅਮਰਜੀਤ ਕੌਰ ਪੰਜਗਰਾਈਂ, ਅਕਸਰ ਹੀ ਜੋ ਲੋਕ ਆ ਪ੍ਰਸਿੱਧੀਆਂ ਉਹਨਾਂ ਨੇ ਪ੍ਰਾਪਤ ਕੀਤੀਆਂ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਸਵਾਗਤ ਆ। ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦਾ ਮੁੰਡਾ, ਤੁਹਾਡੇ ਪਿੰਡ ਦਾ ਨੌਜਵਾਨ ਅੱਜ ਜਿੱਤ ਪ੍ਰਾਪਤ ਕਰਕੇ ਆਇਆ, ਪੰਜਗਰਾਈਂ ਦਾ ਨਾਮ ਦੁਨੀਆ ਭਰ ਦੇ ਵਿੱਚ ਰੋਸ਼ਨ ਕੀਤਾ?
ਉਹ ਤਾਂ ਹੈਗਾ ਜੀ, ਇੱਕ ਇਹ ਵਿਲੱਖਣਤਾ ਜੀ, ਇਹ ਜਿਹੜੇ ਆਪਣੇ ਕੋਚ ਸਾਹਿਬ ਆ, ਇਹ ਪਹਿਲਾਂ ਵੀ ਇੱਕ ਗੁੱਡੀ ਤੇ ਦੋ ਬੱਚੇ ਇਹ ਜਿੱਤ ਗਏ ਸੀ, ਹੁਣ ਫੇਰ ਇਹ ਯਾਨੀ ਕਿ ਆਪਣੇ ਬੱਚੇ ਜਿਹੜੇ ਜਿੱਤ ਗਏ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹੋ ਜਿਹੇ ਬੱਚੇ ਪਿੰਡਾਂ ਦੀ ਲੋੜ ਆ, ਯਾਨੀ ਕਿ ਹੋਰ ਪਾਸੇ ਹਟ ਕੇ ਖੇਡਾਂ ਵਾਲੇ ਪਾਸੇ ਜਾਣ, ਸਾਡਾ ਇਹੀ ਯੋਗਦਾਨ ਰਹੂ।
ਤੁਸੀਂ ਜਦੋਂ ਸਰਪੰਚੀ ਦੇ ਇਲੈਕਸ਼ਨ ਸੀਗੇ, ਉਦੋਂ ਵੀ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਨੌਜਵਾਨਾਂ ਨੂੰ ਖੇਡਾਂ ਵੱਲ ਤੋਰਾਂਗੇ, ਕੁਝ ਪ੍ਰਾਪਤੀਆਂ ਮਿਲ ਰਹੀਆਂ?
ਹਾਂਜੀ ਹਾਂ, ਜੋ ਪੜ੍ਹਾਈ ਵੱਲ ਜਾਊਗਾ ਜਾਂ ਖੇਡ ਲਈ, ਅਸੀਂ ਉਹਦੇ ਨਾਲ ਖੜ੍ਹੇ ਹਾਂ।
ਸਰਪੰਚ ਸਾਹਿਬ, ਤੁਹਾਡੀ ਕਾਰਗੁਜ਼ਾਰੀ ਬਹੁਤ ਵਧੀਆ, ਜੋ ਸਟੇਡੀਅਮ ਆ ਦੱਸ ਰਿਹਾ ਸਾਰੇ ਲੋਕਾਂ ਨੂੰ, ਅੱਜ ਤੁਹਾਨੂੰ ਪ੍ਰਾਪਤੀ ਜੋ ਤੁਸੀਂ ਬੂਟੇ ਲਾਏ ਉਹਨੂੰ ਫਲ ਲੱਗ ਰਿਹਾ, ਕੀ ਮਹਿਸੂਸ ਕਰਦੇ ਹੋ ਫਲ ਵਾਸਤੇ?
ਬਹੁਤ ਬਹੁਤ ਮਾਣ ਹੁੰਦਾ ਜੀ ਦੇਖ ਕੇ ਵੀ ਅਸੀਂ ਸਟੇਡੀਅਮ ਖੇਡ ਦੇ ਵਾਸਤੇ ਉਹਦੇ 'ਤੇ ਜੋ ਵੀ ਹੈ ਨਾ ਗ੍ਰਾਂਟਾਂ ਆਈਆਂ ਲਾਈਆਂ ਅਤੇ ਬੱਚਿਆਂ ਨੇ ਉਤਸ਼ਾਹਤ ਦੇ ਨਾਲ ਹੋਰ ਵੀ ਉਤਸ਼ਾਹ ਦੇ ਨਾਲ ਹੋਰ ਬੱਚੇ ਖੇਡਣਗੇ, ਖੇਡਾਂ ਵੱਲ ਜਾਣਗੇ ਇਹਨਾਂ ਨੂੰ ਦੇਖ ਕੇ, ਤਾਂ ਇਹ ਪਹਿਲ ਕਦਮੀ ਹੈ ਪਿੰਡ ਦੀ, ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਸਾਨੂੰ।
ਇੱਕ ਗੱਲ ਹੋਰ ਆ ਸਰਪੰਚ ਸਾਹਿਬ, ਤੁਹਾਡੀ ਸਰਕਾਰ ਆ ਪੰਜਾਬ ਦੇ ਵਿੱਚ ਔਰ ਤੁਹਾਡੀ ਨੇੜਤਾ ਵੀ ਹੈ ਜੋ ਇੱਥੋਂ ਦੇ ਵਿਧਾਇਕ ਆ ਮੁਲਕ ਸਿੰਘ, ਕੁਝ ਖੇਡਾਂ ਵਿੱਚ ਰੁਚੀ ਵਧਾਉਣ ਵਾਸਤੇ ਨੌਜਵਾਨਾਂ ਵਾਸਤੇ ਕੋਈ ਵਿਸ਼ੇਸ਼ ਉਪਰਾਲਾ ਵੀ ਕਰੋਗੇ?
ਬਿਲਕੁਲ ਜੀ, ਅਲੱਗ ਤਰ੍ਹਾਂ ਤੋਂ ਮੰਨ ਲਓ ਆਪਾਂ ਪਲੇ ਗਰਾਊਂਡ ਦਾ ਹੀ ਮਤਾ ਵਿੱਚ ਪਵਾਇਆ ਵਿਆ ਜਾਂ ਹੋਰ ਵੀ ਗਰਾਊਂਡ ਅਲੱਗ-ਅਲੱਗ ਤਰ੍ਹਾਂ ਦੇ ਗਰਾਊਂਡ ਅਸੀਂ ਸਟੇਡੀਅਮ ਨੂੰ ਹੋਰ ਵੀ ਦੇਵਾਂਗੇ, ਉਤਸ਼ਾਹਤ ਬੱਚੇ ਵੀ ਯਾਨੀ ਖੇਡਾਂ ਵੱਲ ਜ਼ਿਆਦਾ ਵੱਧ ਤੋਂ ਵੱਧ ਜੁੜਨ ਜੀ।
ਸੋ ਸਰਪੰਚ ਸਾਹਿਬ, ਤੁਸੀਂ ਵੀ ਤੀਜੇ ਪਿੰਡ ਬਾਬਾ ਜੀਵਨ ਸਿੰਘ ਨਗਰ ਤੋਂ ਸਰਪੰਚ ਆ, ਕੀ ਮਾਣ ਮਹਿਸੂਸ ਕਰਦੇ ਹੋ ਕਿ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪੰਜਗਰਾਈਂ ਕਲਾਂ ਦਾ ਨਾਮ ਰੋਸ਼ਨ ਕੀਤਾ ਦੁਨੀਆ ਭਰ ਦੇ ਵਿੱਚ?
ਸਾਡੇ ਪਿੰਡ ਦੀਆਂ ਤਿੰਨਾਂ ਪੰਚਾਇਤਾਂ ਅਤੇ ਸਾਰੇ ਨਗਰ ਵੱਲੋਂ ਸਾਨੂੰ ਇਹਨਾਂ ਬੱਚਿਆਂ 'ਤੇ ਮਾਣ ਮਹਿਸੂਸ ਕਰ ਰਹੇ ਹਾਂ ਜੀ, ਅਤੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਹੋਰ ਨਵੀਂ ਪੀੜ੍ਹੀ ਨੂੰ ਵੀ ਕਿ ਨਸ਼ਾ ਨਸ਼ਿਆਂ ਤੋਂ ਪਾਸੇ ਹਟ ਕੇ ਇਸ ਪਾਸੇ ਧਿਆਨ ਦਿੱਤਾ ਜਾਵੇ।
ਸਰਪੰਚ ਸਾਹਿਬ, ਕੀ ਮਾਣ ਮਹਿਸੂਸ ਕਰਦੇ ਹੋ ਕਿ ਤੁਹਾਡੇ ਪਿੰਡ ਦਾ ਅੱਜ ਨੌਜਵਾਨ ਆ ਆਲ ਵਰਲਡ ਵਿੱਚ ਉਹ ਝੰਡਾ ਬੁਲੰਦ ਕਰਕੇ ਆਇਆ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਜੀ ਜੀ ਮੇਰੇ ਨਗਰ ਪਿੰਡ ਪੰਜਗਰਾਈਂ ਕਲਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੇਰੇ ਪਿੰਡ ਦੇ ਨੌਜਵਾਨ ਤਿੰਨੇ ਨੌਜਵਾਨ ਜਿਹੜੇ ਵਰਲਡ ਸੌਰੀ ਆਪਣਾ ਗੋਲਡ ਮੈਡਲ ਕਜ਼ਾਕਿਸਤਾਨ ਦੇ ਵਿੱਚ ਜਿਹੜੀਆਂ ਗੇਮਜ਼ ਹੋਈਆਂ ਜੀ ਉਹਦੇ ਵਿੱਚੋਂ ਜਿੱਤ ਕੇ ਆਏ ਆ, ਬਹੁਤ ਬਹੁਤ ਮੁਬਾਰਕਾਂ।
ਪਹਿਲਾਂ ਜੋ ਬੇਟਾ ਹੈਗਾ ਤੀਰ ਕਰਨ ਸਿੰਘ, ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਬੁਲੰਦੀਆਂ ਛੂਹੀਆਂ, ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ, ਔਰ ਇਹਦਾ ਸਿਹਰਾ ਜੋ ਜਾਂਦਾ ਸਭ ਤੋਂ ਪਹਿਲਾਂ ਜੋ ਉਹਨਾਂ ਦੇ ਕੋਚ ਆ, ਇਹ ਅਕਸਰ ਪਹਿਲਾਂ ਵੀ ਤੁਹਾਡੇ ਕੋਚਿੰਗ ਦੇ ਸਦਕਾ ਪਹਿਲਾਂ ਵੀ ਪ੍ਰਾਪਤੀਆਂ ਕਰ ਚੁੱਕੇ ਨੌਜਵਾਨ ਇੱਥੇ ਪਿੰਡ ਪੰਜਗਰਾਈਂ ਦਾ ਨਾਮ ਰੋਸ਼ਨ ਕਰ ਚੁੱਕੇ ਆ। ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਫੈਸਲਾ ਸੀਗਾ, ਕਿਹਦਾ ਉਤਸ਼ਾਹ ਮਿਲਿਆ ਤੁਹਾਨੂੰ ਜਿਹੜੀ ਤੁਹਾਨੂੰ ਪ੍ਰਾਪਤੀ ਹੋਈ ਹੈ?
ਪਹਿਲਾਂ ਇਹ ਬਹੁਤ ਮਾਣ ਮਹਿਸੂਸ ਹੁੰਦਾ ਵੀ ਆਪਣੀ ਜਿੰਮ ਦੇ ਵਿੱਚੋਂ ਇੰਨੇ ਮੁੰਡੇ ਤਿਆਰ ਹੋਏ ਪਾਵਰ ਲਿਫਟਿੰਗ ਵਾਲੇ ਪਾਸੇ, ਤੇ ਤੀਰ ਕਰਨ ਉਹਨਾਂ ਚੋਂ ਇੱਕ ਹੈ ਜੀ। ਤੇ ਤੀਰ ਕਰਨ ਨੇ ਉੱਥੇ ਜਿਹੜੇ ਵਰਲਡ ਰਿਕਾਰਡ ਤੋੜਿਆ, ਉਹ ਜਦੋਂ ਤੋੜਿਆ ਉਦੋਂ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ।
ਕੀ ਲੱਗਿਆ ਤੁਹਾਨੂੰ ਜਦੋਂ ਉੱਥੇ ਇੰਡੀਆ ਦਾ ਨਾਮ, ਭਾਰਤ ਦਾ ਨਾਮ ਬੋਲੇ, ਪੰਜਗਰਾਈਂ ਕਲਾਂ ਦਾ ਨਾਮ ਬੋਲੇ?
ਸਾਰਿਆਂ ਨਾਲੋਂ ਵੱਧ ਮਾਣ ਮਹਿਸੂਸ ਹੋਇਆ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ।
ਰੋਣ ਨਿਕਲਿਆ ਸੀ ਕਿ ਹਾਸਾ ਆਇਆ ਸੀ?
ਹਾਂਜੀ, ਨਹੀਂ ਜੀ, ਉਸ ਟਾਈਮ ਤਾਂ ਆਪਾਂ ਫੀਲਿੰਗ ਤੁਹਾਨੂੰ ਦੱਸ ਨਹੀਂ ਸਕਦੇ ਜਿਹੜੀ ਉਸ ਟਾਈਮ ਫੀਲਿੰਗ ਸੀਗੀ ਜੀ, ਬਹੁਤ ਖੁਸ਼ੀ ਮਹਿਸੂਸ ਹੋਈ ਉਸ।
ਸੋ ਵਾਕਈ ਵੀਰ ਜੀ ਦੀ ਗੱਲ ਸਹੀ, ਕਹਿੰਦੇ ਫੀਲਿੰਗ ਨਹੀਂ ਦੱਸ ਸਕੇ। ਹਾਂ ਬੇਟਾ, ਤੁਹਾਨੂੰ ਕੀ ਮਹਿਸੂਸ ਹੋਇਆ? ਆਈ ਦਾਦੀ ਯਾਦ ਫਿਰ ਉਦੋਂ ਜਿਹੜੀ ਬਦਾਮ ਖਵਾਉਂਦੀ ਸੀ?
ਹਾਂਜੀ ਹਾਂਜੀ, ਸਾਰੇ ਯਾਦ ਹੈ ਜੀ।
ਇਹ ਬੱਚੇ ਨੇ ਜਿਹੜੇ ਅੱਜ ਜਿੱਤ ਪ੍ਰਾਪਤ ਕਰਕੇ ਆਏ ਨੇ, ਤਾਂ ਅਸੀਂ ਮਤਲਬ ਕਿ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ, ਸਾਰਾ ਨਗਰ ਮਾਣ ਮਹਿਸੂਸ ਕਰ ਰਿਹਾ, ਕਿਉਂਕਿ ਤਿੰਨ ਕੁਆਂਟਲ ਤੇ ਪੰਜ ਕਿਲੋ weight ਬੱਚੇ ਨੇ ਚੱਕਿਆ ਤਾਂ ਵਿਸ਼ਵ ਦੇ ਵਿੱਚ ਰਿਕਾਰਡ ਪੈਦਾ ਕੀਤਾ। ਤਾਂ ਮੈਂ ਉਸ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੀ ਹਾਂ ਮਹਾਰਾਜ।
ਮੈਂ ਸਾ ਕੋਚ ਸਾਹਿਬ ਅਤੇ ਦਾਦਾ ਦਾਦੀ ਸਾਰਿਆਂ ਨੂੰ ਧਿਆ ਕੇ ਅਤੇ ਵਾਹਿਗੁਰੂ ਦਾ ਨਾਮ ਲੈ ਕੇ ਉਹ ਤੋਂ ਬਾਅਦ ਹੀ ਮੈਂ ਜਾ ਕੇ ਪਹਿਲੀਆਂ ਲਿਫਟਾਂ ਸ਼ੁਰੂ ਕੀਤੀਆਂ। ਵਾਰਮ ਅਪ ਵੀ ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕੀਤਾ ਸੀਗਾ ਜੀ। ਅਤੇ ਮੈਂ ਪਹਿਲੀ ਸੋਚਿਆ ਕਿ ਅੱਜ ਮਤਲਬ ਕਿ ਐਂਡ ਵਾਲੀ ਲਿਫਟ ਵਰਲਡ ਰਿਕਾਰਡ ਬਣਾਉਣਾ ਹੀ ਬਣਾਉਣਾ ਜੀ। ਇੰਨੀ ਦੂਰ ਆਏ ਹਾਂ, ਇੰਨੇ ਪੈਸੇ ਲਾਏ ਆ ਘਰਦਿਆਂ ਨੇ, ਸਾਰਾ ਕੁਛ ਕੀਤਾ, ਅੱਜ ਕੁਛ ਕਰਨਾ ਜੀ।
ਸੋ ਵੀਰ ਜੀ, ਤੁਸੀਂ ਕੀ ਸੇਧ ਦੇਣਾ ਚਾਹੁੰਦੇ ਹੋਰ ਨੌਜਵਾਨਾਂ ਨੂੰ? ਤੁਸੀਂ ਵੀ ਜਿੱਤ ਪ੍ਰਾਪਤ ਕਰਕੇ ਆਏ ਹੋ।
ਹਾਂਜੀ, ਇਹੀ ਸੇਧ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵਾਲੇ ਪਾਸੇ ਆਉਣ, ਗਲਤ ਕੰਮਾਂ ਦੇ ਵਿੱਚ ਨਾ ਪੈਣ।
ਬਾਲ ਸਾਹਿਬ, ਕੀ ਕਹਿਣਾ ਚਾਹੋਗੇ ਇਸ ਨੌਜਵਾਨ ਦੀ ਜਿੱਤ ਤੇ?
ਇਹ ਜਿੱਤ ਇਸ ਪਿੰਡ ਦੇ ਸਾਰੀ ਪੰਚਾਇਤਾਂ ਦੀ ਤੇ ਕੋਚ ਸਾਹਿਬ ਦੀ ਹੈ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਯੋਗ ਸਿੱਖਿਆ ਦੇ ਕੇ ਪਿੰਡ ਪੰਜਗਰਾਈਂ ਦਾ ਨਾਂ ਜੋ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਪ੍ਰਮਾਤਮਾ ਹਰ ਨਗਰ ਨੂੰ ਇਹੋ ਜਿਹੀਆਂ ਤਰੱਕੀਆਂ ਬਖਸ਼ੇ, ਇਹੋ ਜਿਹੇ ਬੱਚੇ ਹਰ ਨਗਰ ਦੇ ਵਿੱਚ ਪੈਦਾ ਕਰੇ। ਤਿੰਨ ਹੀ ਇੱਥੇ ਸਰਪੰਚ ਹੈ ਤੇ ਤਿੰਨ ਹੀ ਬੱਚੇ ਇੱਥੇ ਅੱਜ ਗੋਲਡ ਮੈਡਲ ਤੱਕ ਲੈ ਕੇ ਆਏ ਹੈ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਪਿੰਡ ਪੰਜਗਰਾਈਂ ਦਾ ਨਾਂ ਰੋਸ਼ਨ ਕੀਤਾ।
ਇਸ ਗੱਲ ਦਾ ਮਾਣ ਮਹਿਸੂਸ ਕਰਦੇ ਜਿਹੜੀਆਂ ਸਾਡੀਆਂ ਪੰਚਾਇਤਾਂ ਨੌਜਵਾਨ ਸਰਪੰਚ ਨੇ ਔਰ ਨੌਜਵਾਨਾਂ ਦੀ ਜਿਹੜੀ ਸੋਚ ਆ, ਉਹ ਨੌਜਵਾਨਾਂ ਨੂੰ ਜੋ ਬੁਲੰਦੀਆਂ ਵੱਲ ਲਿਜਾਣਦੀ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਪੰਚ ਸਾਹਿਬ ਔਰ ਜਿੰਨੀਆਂ ਪੰਚਾਇਤਾਂ ਇਹਨਾਂ ਨਾਲ ਮਿਲ ਕੇ ਕੁਛ ਐਸਾ ਪ੍ਰੋਗਰਾਮ ਉਲੀਕਾਂਗੇ ਕਿ ਜਿਹੜੇ ਬੱਚੇ ਆ ਹੋਰ ਜ਼ਿਆਦਾ ਉਤਸ਼ਾਹਿਤ ਹੋਣ। ਅੱਜ ਜਦੋਂ ਪਤਾ ਲੱਗਾ ਕਿ ਤੀਰਕਰਨ ਨੇ ਵਰਲਡ ਰਿਕਾਰਡ ਜਿਹੜਾ ਬ੍ਰੇਕ ਕੀਤਾ, ਉਦੋਂ ਮੈਨੂੰ ਆਪਣੇ ਪਿੰਡ ਦਾ ਔਰ ਇਹਦੇ ਹੋਣ ਦੇ ਨਾਲ ਤੁਸੀਂ ਵੀ ਇਹਨਾਂ ਦੀਆਂ ਤਾਂ ਪਤਾ ਨਹੀਂ ਅੱਖਾਂ ਭਰੀਆਂ ਕਿ ਨਹੀਂ ਭਰੀਆਂ, ਮੈਨੂੰ ਉਹ ਵੀਡੀਓ ਵੇਖ ਕੇ ਜ਼ਰੂਰ ਅਸੀਂ ਇੱਕ ਕਮੇਟੀ ਦਾ ਗਠਨ ਕਰਕੇ ਜਿਹਨੂੰ ਸਪੋਰਟਸ ਵੈਲਫੇਅਰ ਕਮੇਟੀ ਦਾ ਨਾਂ ਦਿੱਤਾ ਜਾਊਗਾ ਔਰ ਸਾਰੇ ਸਰਪੰਚ ਸਾਹਿਬਾਨ ਔਰ ਜਿੰਨੇ ਵੀ ਮੋਹਤਬਰ ਸ਼ਖਸੀਅਤਾਂ ਨੇ ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਜ਼ਰੂਰ ਇਸ ਬਾਰੇ ਸੋਚਿਆ ਜਾਊਗਾ।
ਤੁਹਾਡੀਆਂ ਜ਼ਰੂਰ ਭਰੀਆਂ।
ਬਹੁਤ ਖੁਸ਼ੀ ਹੋਈ ਹੈ ਜੀ ਕਿ ਸਮੇਂ-ਸਮੇਂ ਸਿਰ ਸਾਡਾ ਪਿੰਡ ਏਕਤਾ ਦੇ ਲਈ ਇਕੱਠਾ ਹੁੰਦਾ, ਜਿਵੇਂ ਤੁਸੀਂ ਹਰ ਵਾਰੀ ਸਾਡੀਆਂ ਖਬਰਾਂ ਚਲਾਉਂਦੇ ਰਹਿੰਦੇ, ਚਾਹੇ ਕਿਸਾਨੀ ਮਸਲਾ ਹੋਵੇ ਜਾਂ ਹੋਰ ਵੀ ਸਾਂਝੀਆਂ ਚੀਜ਼ਾਂ। ਤੇ ਅੱਜ ਐਡੀ ਖੁਸ਼ੀ ਹੋਈ ਵੀ ਪਿੰਡ ਦੇ ਤਿੰਨੇ ਨੌਜਵਾਨ ਜਦੋਂ ਵਿਦੇਸ਼ਾਂ ਦੇ ਵਿੱਚ ਉੱਤੇ ਨਾਂ ਲਿਆ ਉਹ ਪੰਜਗਰਾਈਂ ਕਲਾਂ ਜ਼ਿਲ੍ਹਾ ਫਰੀਦਕੋਟ, ਤੇ ਚਾਅ ਚੱਕਿਆ ਨਹੀਂ ਜਾਂਦਾ ਸੀ। ਤੇ ਮੈਂ ਬਹੁਤ ਖੁਸ਼ ਹਾਂ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਾਰੇ ਬੱਚਿਆਂ ਨੂੰ ਇਹਨਾਂ ਵਰਗੇ ਬਣਨਾ ਚਾਹੀਦਾ, ਜਿਵੇਂ ਜਿਮ ਆ ਜਾਂ ਸਟੇਡੀਅਮ ਆ, ਖੇਡਾਂ ਵਾਲੇ ਪਾਸੇ ਆਉਣਾ ਚਾਹੀਦਾ ਨਸ਼ਿਆਂ ਨੂੰ ਤਿਆਗ ਕੇ, ਕਿ ਇੱਕ ਸਾਡੀ ਸਿਹਤ ਬਣਦੀ ਹੈ ਤੇ ਇੱਕ ਸਾਡੇ ਪਿੰਡ ਦਾ ਨਾਂ ਉੱਚਾ ਹੁੰਦਾ, ਜਵਾਨੀ ਬਚਦੀ।
ਸਾਡੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਲੋਕ ਇਕਸਾਰ ਕੰਮ ਕਰਦੇ ਪਿੰਡ ਦੀ ਭਲਾਈ ਲਈ। ਜੋ ਵੀ ਕੰਮ ਕਿਸੇ ਨੇ ਡਿੱਕਾ ਨਹੀਂ ਲਾਇਆ, ਜੋ ਵੀ ਅਸੀਂ ਪੰਚਾਇਤ ਤੌਰ 'ਤੇ ਜਾਂ ਪਿੰਡ ਦੇ ਤੌਰ 'ਤੇ ਕੰਮ ਕਰ ਰਹੇ ਹਾਂ, ਸਾਨੂੰ ਕਿਸੇ ਨੇ ਕਿਸੇ ਕੰਮ ਤੋਂ ਰੋਕਿਆ ਨਹੀਂ ਗਿਆ। ਵੀ ਜੋ ਵੀ ਅਸੀਂ ਕਰਦੇ ਹਾਂ, ਹੁਣ ਪਿੰਡ ਪੰਜਗਰਾਈਂ ਦੇ ਸਟੇਡੀਅਮ 'ਤੇ ਲਾਈਟਾਂ ਲੱਗੀਆਂ, ਹੁਣ ਪਿੰਡ ਦੇ ਵਿੱਚ ਤੀਹ ਲੱਖ ਰੁਪਈਏ ਦਾ ਪੈਕੇਜ ਬਹੁਤ ਜਲਦ ਆ ਰਿਹਾ ਸਟੇਡੀਅਮ ਵਾਸਤੇ।
ਸੋ ਪੰਜਗਰਾਈਂ ਵਾਸੀਆਂ ਦਾ ਇਹੀ ਵਿਲੱਖਣਤਾ ਇਹਨਾਂ ਦੀ ਕਿ ਜੋ ਵੀ ਕੰਮ ਆਉਂਦਾ ਸਰਕਾਰ ਤੋਂ ਗ੍ਰਾਂਟ ਆਉਂਦੀ ਹੈ, ਇਹ ਲੈਂਦੇ ਆ, ਕੋਈ ਵਿਰੋਧ ਤਾਂ ਨਹੀਂ ਕਰਦੇ, ਪਿੰਡ ਵਿੱਚ ਲਵਾਉਂਦੇ ਆ ਤੇ ਪਿੰਡ ਜਿਹੜਾ ਹੈਗਾ ਨੁਹਾਰ ਜਿਹੜੀ ਤੁਹਾਡੇ ਸਾਹਮਣੇ ਆ ਰਹੀ ਹੈ।
ਅੱਜ ਸਾਨੂੰ, ਸਾਡੇ ਸਾਰੇ ਸਕੂਲ ਨੂੰ, ਸਾਡੇ ਸਾਰੇ ਇਲਾਕੇ ਨੂੰ ਬਹੁਤ ਮਾਣ ਆ ਕਿ ਅੱਜ ਸਾਡੇ ਸਕੂਲ ਦਾ ਬੱਚਾ ਆਕਾਸ਼ਦੀਪ ਸਿੰਘ, ਜੋ ਕਿ ਏਸ਼ੀਆ ਦਾ ਗੋਲਡ ਮੈਡਲ ਜਿੱਤ ਕੇ ਪਾਵਰ ਲਿਫਟਿੰਗ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਪਰਤੇ ਆ, ਅਤੇ ਇਹ ਤਿੰਨੋਂ ਬੱਚੇ ਸਾਡੇ ਪਿੰਡ ਦਾ ਪੂਰਾ ਮਾਣ ਆ। ਅਤੇ ਮੈਂ ਸਾਰੇ ਹੀ ਆਪਣੇ ਨਗਰ ਨੂੰ, ਆਪਣੇ ਇਲਾਕੇ ਨੂੰ, ਆਪਣੀ ਮੈਨੇਜਮੈਂਟ ਵੱਲੋਂ, ਸਕੂਲ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਬੱਚਿਆਂ ਦੀ ਜੋ ਅੱਜ ਪ੍ਰਾਪਤੀ ਕੀਤੀ, ਇਹਦੇ ਵਿੱਚ ਸਕੂਲ ਵੀ ਇੱਕ ਮੇਨ ਚੀਜ਼ ਆ ਗਈ ਜਿੱਥੋਂ ਬੱਚੇ ਪ੍ਰਾਪਤੀ ਪੜ੍ਹਾਈ ਕਰ ਰਹੇ ਆ, ਉੱਥੇ ਖੇਡ ਮੱਲ ਰਹੇ ਆ। ਸੋ ਸਾਡੇ ਨਾਲ ਸੀਗੇ ਰਿਸ਼ੀ ਸੀਨੀਅਰ ਸੈਕੰਡਰੀ ਸਕੂਲ ਪੰਜਗਰਾਈਂ ਕਲਾਂ ਦੇ ਪ੍ਰਿੰਸੀਪਲ, ਜਿਨ੍ਹਾਂ ਨੇ ਬੱਚਿਆਂ ਬਾਰੇ ਜਾਣਕਾਰੀ ਦਿੱਤੀ।